ਜਿਹੜੇ ਅੱਜ ਅਸਤੀਫੇ ਦੇ ਰਹੇ ਆ ਤੇ ਅੱਗੇ ਤੋਂ ਜਿਹੜਾ ਵੀ ਸਾਡਾ ਬੀਜੇਪੀ ਨਾਲ ਕੋਈ ਵੀ ਇਹੋ ਜਿਹਾ ਨਹੀਂ ਹੈਗਾ ਕਿ ਜਿਹੜਾ ਅਸੀਂ ਕੰਮ ਕਰਾਂਗੇ। ਇਹ ਸਾਰਾ ਪਾਰਟੀ ਕੋਈ ਨਹੀਂ ਮਾੜੀ ਹੁੰਦੀ, ਪਾਰਟੀ ਇੱਕ ਬੰਦੇ ਦੀ ਪਾਰਟੀ ਨਹੀਂ ਗੀ। ਜੇ ਮੰਨ ਲਓ ਅਸੀਂ ਅੱਜ 30 35 ਜਣੇ ਆ, ਇਹਦੇ 'ਚ ਸਾਰੇ ਚੰਗੇ ਨਹੀਂ ਤੇ ਸਾਰੇ ਮਾੜੇ ਨਹੀਂ। ਪਾਰਟੀ ਦਾ ਇੱਕ ਵੀ ਬੂਥ ਕਿਤੇ ਲੱਗਦਾ ਸੀਗਾ ਸੁਲਤਾਨਪੁਰ ਲੋਧੀ 'ਚ? ਮੈਂ ਨਹੀਂ ਵੇਖਿਆ ਕਿਤੇ ਪਰਸਨਲ ਬੀਜੇਪੀ ਦਾ ਕਿਤੇ ਲੱਗਾ ਹੋਵੇ। ਆ ਪਿਛਲੀਆਂ ਚੋਣਾਂ ਅਸੀਂ ਕਿਸੇ ਦੇ ਥੱਲੇ ਲੱਗ ਕੇ, ਨਾਲੇ ਇਹੋ ਜਿਹੇ ਬੰਦੇ ਦੇ ਥੱਲੇ ਲੱਗਾਂਗੇ ਅਸੀਂ, ਠੀਕ ਹੈ ਨਾ? ਇਹ ਆਪਣੇ ਆਪ ਨੂੰ ਸਮਝਦਾ ਮੈਂ ਜ਼ਿਲ੍ਹਾ ਵੋਟਾਂ ਤੋਂ ਬਾਅਦ ਮੇਰੇ 'ਚ ਵੀ ਲੱਖ ਹੋਣਗੀਆਂ, ਪਰ ਮੈਂ ਪਾਰਟੀ ਨਾਲ ਗਦਾਰੀ ਨਹੀਂ ਕਰਦਾ। ਜਿੰਨਾ ਚਿਰ ਮੈਂ ਰਿਹਾ, ਜਿਹੜੇ ਜਿੱਥੇ ਵੀ ਰਿਹਾ, ਹਿੱਕ ਠੋਕ ਕੇ ਰਿਹਾ, ਇੱਕ ਝੰਡੇ ਥੱਲੇ ਰਿਹਾ ਤੇ ਗਾਂਹ ਵੀ ਇਦਾਂ ਹੀ ਰਹੂ, ਮਰਦੇ ਦਮ ਤੱਕ ਇਦਾਂ ਹੀ ਰਹੂਗਾ। ਬੀਜੇਪੀ ਭਾਰਤੀ ਜਨਤਾ ਪਾਰਟੀ ਦੇ ਵਿੱਚ 2 ਸਾਲ ਪਹਿਲੋਂ ਅਸੀਂ ਜਿਹੜਾ ਇਹ ਜੁਆਇਨ ਕੀਤੀ ਸੀਗੀ ਪਾਰਟੀ, ਤੇ ਉਸ ਟਾਈਮ ਸੁਲਤਾਨਪੁਰ ਲੋਧੀ ਦੇ ਵਿੱਚ ਬਿਲਕੁਲ ਜ਼ੀਰੋ ਲੈਵਲ ਤੇ ਸੀਗੀ। ਤੇ ਅਸੀਂ ਸਾਰੇ ਤਕਰੀਬਨ ਆ ਜਿੰਨੇ ਆ, ਸਾਰੀ ਮੇਨ ਟੀਮ ਆ ਸਾਡੀ, ਤੇ ਉਸ ਟਾਈਮ ਇਹਨਾਂ ਨੇ ਬਹੁਤ ਮਿਹਨਤ ਕੀਤੀ ਆ। ਦਿਲਬਾਗ ਸਿੰਘ ਆ, ਸਾਡੇ ਸਰਕਲ ਪ੍ਰਧਾਨ ਫੱਤੂ ਢਿੰਗਾ, ਚਿੱਤਰ ਸਿੰਘ ਆ ਤਲਵੰਡੀ ਚੌਧਰੀਆਂ, ਗੁਰਮੇਜ ਸਿੰਘ ਆ ਕਬੀਰਪੁਰ ਸਰਕਲ ਦੇ, ਤੇ ਮੇਰਾ ਛੋਟਾ ਵੀਰ ਲਵ ਜਨਰਲ ਸਕੱਤਰ ਆ ਜ਼ਿਲ੍ਹਾ ਕਪੂਰਥਲਾ ਦਾ। ਇਹਨਾਂ ਨੇ ਦਿਨ ਰਾਤ ਕਰਕੇ ਪਾਰਟੀ ਦੀ ਬਹੁਤ ਵੱਡੀ ਸੇਵਾ ਇੱਥੇ ਕੀਤੀ ਆ। ਪਰ ਕੁਝ ਕੁ ਇਨਸਾਨ ਜਿਹੜੇ ਪਾਰਟੀ ਦੇ ਵਿੱਚ ਹੁੰਦੇ ਆ, ਉਹ ਕਈ ਵਾਰਾਂ ਪਾਰਟੀ ਤੋਂ ਗਲਤੀ ਹੋ ਜਾਂਦੀ ਆ ਜਾਂ ਕਿਸੇ ਬੰਦੇ ਤੋਂ ਹੋ ਜਾਂਦੀ ਆ। ਆਪਣੇ ਆਪ ਨੂੰ ਉਹ ਬਹੁਤ ਕੁਝ ਸਹੀ ਸਾਬਤ ਕਰਨ ਲਈ ਬੜੇ ਉਹ ਕੰਮ ਕਰਦੇ ਆ। ਤੇ ਸਾਡੀ, ਮੇਰੀ ਤੇ ਮੇਰੀ ਟੀਮ ਦੀ ਹਮੇਸ਼ਾ ਹੀ ਇਹ ਰਹੀ ਆ ਵੀ ਜਿੱਥੇ ਵੀ ਹੈਗੇ ਆ, ਇੱਕ ਝੰਡੇ ਥੱਲੇ ਆ। ਜੇ ਅਸੀਂ ਗੱਲ ਕਰੀਏ, ਪਹਿਲੋਂ ਅਕਾਲੀ ਦਲ ਦੇ ਵਿੱਚ ਸੀਗੇ ਤਾਂ ਅਕਾਲੀ ਦਲ ਲਈ ਦਿਨ ਰਾਤ ਇੱਕ ਕੀਤਾ ਤੇ ਦੂਜੇ ਕਿਸੇ ਲੀਡਰ ਨਾਲ ਕਦੇ ਕੋਈ ਸੰਪਰਕ ਨਾ ਕੀਤਾ ਸੀ ਤੇ ਨਾ ਕਦੇ ਕਰ ਹੀ ਸਕਦੇ ਆ। ਨਹੀਂ, ਸਾਨੂੰ ਲੀਡਰ ਸੰਪਰਕ ਨਹੀਂ ਕਰਦੇ। ਜੇ ਬੀਜੇਪੀ ਚ ਆਏ ਤਾਂ ਦਿਨ ਰਾਤ ਕਰਕੇ ਅਸੀਂ ਜਿਹੜੀ ਆ ਪਾਰਟੀ ਨੂੰ ਜਿੰਨੇ ਜੋਗੇ ਹੈਗੇ ਸਾਂ ਪਿੰਡਾਂ ਦੇ ਵਿੱਚ ਖੜਾ ਕੀਤਾ, ਤੁਸੀਂ ਸਾਰੇ ਜਾਣਦੇ ਆ, ਜਾਣੀ ਜਾਣ। ਪਰ ਇੱਥੋਂ ਦਾ ਜ਼ਿਲ੍ਹਾ ਪ੍ਰਧਾਨ ਆ ਜਿਹੜਾ ਹੁਣ ਖੋਜੇਵਾਲ, ਇਹ ਹੁਣ ਕਿਹੜਾ ਮੈਂ ਸ਼ਬਦ ਵਰਤਾਂ ਕਿ ਇਹ ਬੰਦਾ ਮਤਲਬ ਇਦਾਂ ਦਾ ਕਰ ਰਿਹਾ, ਆਪਣੇ ਆਪ ਨੂੰ ਦੱਸ ਰਿਹਾ ਕਿ ਮੈਂ ਪਤਾ ਨਹੀਂ ਰੱਬ ਆ, ਮੇਰੇ ਕੋਲੇ ਅਹੁਦਾ ਹੀ ਬੜਾ ਵੱਡਾ। ਇੱਕ ਅਹੁਦੇ ਤੇ ਰਹਿ ਕੇ ਇਹ ਗੱਲ ਉਹਨੂੰ ਸ਼ੋਭਾ ਨਹੀਂ ਦਿੰਦੀ, ਠੀਕ ਆ। ਜਾਣ ਬੁੱਝ ਕੇ ਧੜੇਬੰਦੀ ਜਿਹੜੀ ਖੜੀ ਕਰ ਰਿਹਾ, ਇਹਦੇ ਤੋਂ ਬੀਜੇਪੀ ਦੇ ਪੁਰਾਣੇ ਵਰਕਰ ਆ, ਉਹ ਵੀ ਸਾਰੇ ਦੁਖੀ ਆ। ਮੈਂ ਨਾਂ ਨਹੀਂ ਕਿਸੇ ਦਾ ਲੈਣਾ, ਤੁਸੀਂ ਬੇਸ਼ੱਕ ਉਹਨਾਂ ਨਾਲ ਤੁਸੀਂ ਸੰਪਰਕ 'ਚ ਜਾਓਗੇ ਤੇ ਤੁਹਾਨੂੰ ਪਤਾ ਲੱਗ ਜਾਊਗਾ। ਇਸ ਕਰਕੇ ਹੋਰ ਵੀ ਕਈ ਮੁੱਦੇ ਆ ਜਿਹੜੇ ਹੈਗੇ ਆ, ਉਹ ਕੋਈ ਗੱਲ ਨਹੀਂ, ਅਸੀਂ ਅੱਗੇ ਉੱਤੇ ਡਿਸਕਸ ਕਰਾਂਗੇ। ਤੇ ਅਸੀਂ ਫਿਰ ਸਾਰਿਆਂ ਨੇ ਇਹ ਸਲਾਹ ਕੀਤੀ ਆ ਵੀ ਅਸੀਂ ਜਿਹੜਾ ਪਾਰਟੀ ਤੋਂ ਅੱਜ ਸਾਰੇ ਅਹੁਦਿਆਂ ਤੋਂ, ਜਿੰਨੇ ਵੀ ਸਾਡੇ ਸਰਕਲ ਪ੍ਰਧਾਨ ਆ, ਜ਼ਿਲ੍ਹਾ ਸਕੱਤਰ ਆ, ਸਾਡੇ ਮੈਂਬਰ ਆ, ਸਾਰਿਆਂ ਨੇ ਕਿ ਬੀਜੇਪੀ ਭਾਰਤੀ ਜਨਤਾ ਪਾਰਟੀ ਹਲਕਾ ਸੁਲਤਾਨਪੁਰ ਲੋਧੀ ਦੀ ਜਿੰਨੀ ਵੀ ਲੀਡਰਸ਼ਿਪ ਹੈਗੀ ਆ, ਅਸੀਂ ਜਿਹੜੇ ਅੱਜ ਅਸਤੀਫੇ ਦੇ ਰਹੇ ਆ ਤੇ ਅੱਗੇ ਤੋਂ ਜਿਹੜਾ ਵੀ ਸਾਡਾ ਬੀਜੇਪੀ ਨਾਲ ਕੋਈ ਵੀ ਇਹੋ ਜਿਹਾ ਨਹੀਂ ਹੈਗਾ ਕਿ ਜਿਹੜਾ ਅਸੀਂ ਕੰਮ ਕਰਾਂਗੇ। ਇਹ ਸਾਰਾ ਕਾਰਨ ਹੈ ਜਿਹੜਾ ਉਹ ਤੁਹਾਨੂੰ ਮੈਂ ਦੱਸਾਂ।
ਪ੍ਰਧਾਨ ਜੀ, ਕਾਰਨ ਕੀ ਹੈ? 1-2 ਸਾਲ ਪਹਿਲਾਂ ਤੁਸੀਂ ਕਹਿੰਦੇ ਪਾਰਟੀ ਬਹੁਤ ਵਧੀਆ, ਨੀਤੀਆਂ ਬਹੁਤ ਵਧੀਆ ਪਾਰਟੀ ਹੈ, ਤਾਂ ਕਰਕੇ ਜੁਆਇਨ ਕਰ ਰਹੇ ਹੋ, ਹੁਣ ਯਕਦਮ ਇਹ ਛੱਡਣ ਦਾ?
ਵੇਖੋ, ਪਾਰਟੀ ਕੋਈ ਨਹੀਂ ਮਾੜੀ ਹੁੰਦੀ, ਪਾਰਟੀ ਇੱਕ ਬੰਦੇ ਦੀ ਪਾਰਟੀ ਨਹੀਂ ਗੀ। ਜੇ ਮੰਨ ਲਓ ਅਸੀਂ ਅੱਜ 30 35 ਜਣੇ ਆ, ਇਹਦੇ 'ਚ ਸਾਰੇ ਚੰਗੇ ਨਹੀਂ ਤੇ ਸਾਰੇ ਮਾੜੇ ਨਹੀਂ। ਪਾਰਟੀ ਬੰਦਿਆਂ ਨਾਲ ਬਣਦੀ ਆ, ਬੰਦੇ ਮਾੜੇ ਹੁੰਦੇ ਆ, ਬੰਦਿਆਂ ਦੀਆਂ ਨੀਤੀਆਂ ਮਾੜੀਆਂ, ਬੰਦਿਆਂ ਦੀ ਨੀਤ ਮਾੜੀ ਹੁੰਦੀ ਆ। ਪਾਰਟੀ ਨਹੀਂ ਕੋਈ ਵੀ ਮਾੜੀ। ਜੇ ਕਹੀਏ ਕੋਈ ਪਾਰਟੀਆਂ, ਕੋਈ ਵੀ ਸੰਸਥਾ ਬਣਦੀ, ਉਹ ਲੋਕਾਂ ਦੇ ਭਲੇ ਲਈ ਬਣਦੀ ਆ।
ਪ੍ਰਧਾਨ ਜੀ, ਤੁਸੀਂ ਪਾਰਟੀ ਛੱਡ ਰਹੇ, ਕੀ ਕਾਰਨ ਕੀ ਹੈ?
ਕਾਰਨ ਤੁਹਾਨੂੰ ਮੇਨ ਇਹ ਦੱਸਿਆ ਕਿ ਜਿਹੜਾ ਇੱਥੋਂ ਦਾ ਜ਼ਿਲ੍ਹਾ ਪ੍ਰਧਾਨ ਆ, ਉਹਦੀਆਂ ਗਲਤ ਨੀਤੀਆਂ ਤੋਂ ਅਸੀਂ ਕੁਝ, ਜਦੋਂ ਅਸੀਂ 2 ਸਾਲ ਪਹਿਲੋਂ ਆਏ ਸੀ ਨਾ ਜੀ, ਅਸੀਂ ਕਈ ਕੁਝ ਸੋਚਿਆ ਸੀ ਅਸੀਂ ਆਪਣੇ ਕਿਸਾਨਾਂ ਦੇ ਮਸਲੇ ਆ ਲੈ ਕੇ ਜਾਵਾਂਗੇ, ਹੱਲ ਕਰਵਾਵਾਂਗੇ। ਠੀਕ ਆ, ਸਮੇਂ ਦੇ ਨਾਲ ਅਸੀਂ ਇਹਨਾਂ ਨੂੰ ਵੀ ਕਹਿੰਦੇ ਰਹੇ ਆ, ਪਰ ਉਹ ਵੀ ਸਾਡਾ ਕੋਈ ਇਦਾਂ ਦਾ ਕੋਈ ਵੀ, ਕਿਉਂਕਿ ਨਾ ਇਹ ਬੀਜੇਪੀ ਦੇ ਵਿੱਚ ਇੱਕ ਜ਼ਿਲ੍ਹੇ ਪ੍ਰਧਾਨ ਨੂੰ ਬਹੁਤ ਵੱਡੀ ਪਾਵਰ ਕਹਿੰਦੇ ਪ੍ਰੋਟੋਕਾਲ ਦੇ ਹਿਸਾਬ ਨਾਲ, ਠੀਕ ਆ। ਜਦੋਂ ਜ਼ਿਲ੍ਹਾ ਪ੍ਰਧਾਨ ਹੀ ਨਾ ਚੰਗਾ ਹੋਊਗਾ ਤੇ ਪਾਰਟੀ ਕੀ ਸਰਵਾਈਵ ਕਰੂਗੀ?
ਪ੍ਰਧਾਨ ਜੀ, ਜ਼ਿਲ੍ਹਾ ਪ੍ਰਧਾਨ ਦੀ ਤੁਸੀਂ ਹਾਈ ਕਮਾਂਡ ਨੂੰ ਕੋਈ ਮਾੜੀ ਮੋਟੀ ਸ਼ਿਕਾਇਤ ਕੀਤੀ ਆਪਣੀ?
ਬਿਲਕੁਲ ਜੀ, ਸ੍ਰੀ ਨਿਵਾਸਲੂ ਜੀ ਆ ਸਾਡੇ, ਉਹਨਾਂ ਦੇ ਧਿਆਨ 'ਚ ਲਿਆਂਦੀ ਆ ਮੈਂ ਵੀ ਇਹ ਹਰਕਤਾਂ ਕਰ ਰਿਹਾ। ਦੂਸਰਾ, ਜਿੰਨੀ ਵੀ ਸੀਨੀਅਰ ਲੀਡਰਸ਼ਿਪ ਆ, ਪ੍ਰਧਾਨ ਜੀ ਆ, ਸਾਰਿਆਂ ਦੇ ਧਿਆਨ 'ਚ ਸੀਗਾ। ਪਰ ਸਾਡੀ ਜਿਹੜੀ ਇਹ ਗੱਲ ਆ ਨਾ, ਵੇਖੋ ਤੁਹਾਡੇ ਵਿੱਚ ਹੀ ਅਸੀਂ ਜੰਮੇ ਪਲੇ ਆ ਸੁਲਤਾਨਪੁਰ 'ਚ, ਕੋਈ ਬਾਹਰੋਂ ਤਾਂ ਰਹੇ ਨਹੀਂ। ਹਮੇਸ਼ਾ ਹੀ ਸਾਡੀ ਇਹ ਹੁੰਦੀ ਆ ਵੀ ਜਿੱਥੇ ਹੈਗੇ ਆ ਡਟ ਕੇ ਆ, ਨਹੀਂ ਤਾਂ ਨਹੀਂ। ਅਸੀਂ ਦੋਗਲੇ ਬੰਦੇ ਦੇ ਗਾਹਕ ਨਹੀਂ, ਠੀਕ ਆ। ਠੀਕ ਆ, ਜੇ ਪਾਰਟੀ ਨੂੰ ਅੱਜ ਚੰਗਾ ਲੱਗਦਾ ਜ਼ਿਲ੍ਹਾ ਪ੍ਰਧਾਨ ਸਹੀ ਆ, ਕੋਈ ਇਹੋ ਜਿਹੀ ਦਿੱਕਤ ਨਹੀਂ ਗੀ। ਅਸੀਂ ਜੋ ਵੀ ਆਪਣੇ ਮਨ ਦੀ ਇੱਛਾ ਸੀਗੀ, ਅੱਜ ਅਸੀਂ ਅਸਤੀਫੇ ਦੇ ਕੇ ਆਰਾਮ ਨਾਲ ਆਪਦਾ ਕੰਮ ਕਾਰ ਕਰਾਂਗੇ।
ਨਹੀਂ, ਨਵੀਂ ਕੋਈ ਰਣਨੀਤੀ ਹੈਗੀ?
ਅਲੀ ਸਾਹਿਬ, ਤੁਸੀਂ ਪਾਰਟੀ ਦੇ ਵਿੱਚ ਇਹ ਸੁਲਤਾਨਪੁਰ ਲੋਧੀ ਤੋਂ ਬਤੌਰ।
ਤੁਹਾਨੂੰ ਇਹੋ ਹੀ ਗੱਲ ਆ, ਵੇਖੋ ਜੀ, ਜਦੋਂ ਆਪਾਂ ਤੁਸੀਂ ਦੱਸੋ ਮੈਨੂੰ, 2 ਸਾਲ ਪਹਿਲੋਂ ਬੀਜੇਪੀ ਦਾ ਇੱਕ ਵੀ ਬੂਥ ਕਿਤੇ ਲੱਗਦਾ ਸੀਗਾ ਸੁਲਤਾਨਪੁਰ ਲੋਧੀ 'ਚ? ਮੈਂ ਨਹੀਂ ਵੇਖਿਆ ਕਿਤੇ ਪਰਸਨਲ ਬੀਜੇਪੀ ਦਾ ਕਿਤੇ ਲੱਗਾ ਹੋਵੇ। ਆ ਪਿਛਲੀਆਂ ਚੋਣਾਂ ਵੀ ਗਈਆਂ, ਠੀਕ ਆ ਜੀ। ਅਸੀਂ ਦਿਨ ਰਾਤ ਇੱਕ ਕਰਕੇ ਆ, ਮੇਰਾ ਪਰਿਵਾਰ, ਸਾਰਾ ਪਰਿਵਾਰ ਆ, ਅਸੀਂ ਬੈਠੇ ਆ, ਦਿਨ ਰਾਤ ਇੱਕ ਕੀਤੀ ਆ ਤੇ ਪਾਰਟੀ ਨੂੰ ਖੜਾ ਕੀਤਾ ਅਸੀਂ। ਪਰ ਇੱਥੇ ਆ ਕੇ ਜਦੋਂ ਇਹ ਸਿਆਸਤਾਂ ਕਰਦੇ ਨਾ, ਠੀਕ ਆ, ਸਿਆਸਤ ਦੇ ਵਿੱਚ ਰਹਿ ਕੇ ਸਿਆਸਤਾਂ ਹੁੰਦੀਆਂ, ਪਰ ਕਿਤੇ ਨਾ ਕਿਤੇ ਇਨਸਾਨੀਅਤ ਆਪਦੀ ਵੀ ਕੋਈ ਅਣਖ ਹੁੰਦੀ ਆ ਅੰਦਰ, ਜਿਹੜਾ ਅਸੀਂ ਕਿਸੇ ਦੇ ਥੱਲੇ ਲੱਗ ਕੇ, ਨਾਲੇ ਇਹੋ ਜਿਹੇ ਬੰਦੇ ਦੇ ਥੱਲੇ ਲੱਗਾਂਗੇ ਅਸੀਂ, ਠੀਕ ਹੈ ਨਾ। ਇਹ ਆਪਣੇ ਆਪ ਨੂੰ ਸਮਝਦਾ ਮੈਂ ਜ਼ਿਲ੍ਹਾ ਇਹ ਵੋਟਾਂ ਤੋਂ ਬਾਅਦ ਇਹਨੇ ਲੱਭਣਾ ਨਹੀਂ ਕਿੱਧਰ ਗਿਆ, ਪਰ ਇਹ ਪਾਰਟੀ ਦਾ ਬੜਾ ਵੱਡਾ ਘਾਣ ਕਰਦਾ ਪਿਆ ਜ਼ਿਲ੍ਹਾ ਪ੍ਰਧਾਨ ਜੀ ਸਾਡਾ।
ਨਹੀਂ, ਹੁਣ ਤੁਸੀਂ ਪਾਰਟੀ ਰਣਨੀਤੀ ਕੀ ਹੋਊਗੀ? ਕਿਸੇ ਨਵੀਂ ਪਾਰਟੀ ਜੁਆਇਨ ਕਰੋਗੇ?
ਅਜੇ ਅੱਜ ਦਾ ਜਿਹੜਾ ਸਾਡਾ ਏਜੰਡਾ ਸੀਗਾ, ਅਸੀਂ ਇਹ ਏਜੰਡਾ ਸਿਰਫ ਅਸਤੀਫੇ ਦੇਣਾ, ਠੀਕ ਆ ਜੀ। ਜਿਹੜੀ ਅਗਲੀ ਰਣਨੀਤੀ ਹੋਊਗੀ, ਉਹ ਸਾਡੇ ਭਰਾ ਸਾਰੇ ਬੈਠੇ ਆ, ਸਾਡੀ ਸੰਗਤ ਆ, ਇਹ ਤਾਂ ਮੇਨ ਆ। ਅਸੀਂ ਆਪਣੇ ਉਹ ਦੂਜੇ ਵਰਕਰਾਂ ਨਾਲ ਵੀ ਸਲਾਹ ਕਰਾਂਗੇ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ। ਹਾਂ, ਜਿੱਥੇ ਜਿਹੜੀ ਵੀ ਕੋਈ ਪਾਰਟੀ ਪੰਜਾਬ ਦੇ ਭਲੇ ਦੀ, ਜਾਂ ਸਾਨੂੰ ਲੱਗੂਗਾ ਕੋਈ ਲੀਡਰ ਪੰਜਾਬ ਦੇ ਭਲੇ ਲਈ ਕੰਮ ਕਰ ਰਿਹਾ, ਅਸੀਂ ਉਹਦੇ ਨਾਲ ਕਰਾਂਗੇ, ਠੀਕ ਹੈ।
ਪਾਰਟੀ ਕਰਕੇ ਕਿਹੜੀ ਪਾਰਟੀ ਲੱਗਦੀ ਹੈ ਜਿਹੜੀ?
ਵੇਖੋ, ਅਜੇ ਇਸ ਤਰ੍ਹਾਂ ਦਾ ਸਾਡੇ ਦਿਲ ਦਿਮਾਗ ਦੇ ਵਿੱਚ ਕੋਈ ਵੀ ਵਿਚਾਰ ਨਹੀਂਗਾ, ਨਾ ਅਸੀਂ ਇਹਦੇ ਉੱਤੇ ਕੋਈ ਗੱਲ ਕੀਤੀ ਆ। ਸਿਰਫ ਅੱਜ ਦਾ ਸਾਡਾ ਜਿਹੜਾ ਸਾਡਾ ਚੱਲ ਰਿਹਾ ਸੀਗਾ, ਅਸੀਂ ਸਿਰਫ ਇਹ ਜੋ ਅਸਤੀਫੇ ਦੇਣ ਦੀ ਗੱਲ ਇਹੋ ਸੀਗੀ।
ਜੇ ਤੂੰ
ਆਪਾਂ ਠੀਕ ਆ, ਜਿੱਥੇ ਬੰਦਾ ਰਹਿੰਦਾ ਉਹਦੀ ਗੱਲ ਕਰਦਾ। ਜਿਹੜੀ ਕਿਸਾਨਾਂ ਦੀ ਅੱਜ ਹੋਈ ਆ, ਦੁਰਦਸ਼ਾ ਹੋਈ ਆ, ਇਹਦੇ 'ਚ ਕਿਤੇ ਨਾ ਕਿਤੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ, ਅਸੀਂ ਵੀ ਜਦੋਂ ਅਸੀਂ ਮੀਟਿੰਗਾਂ 'ਚ ਜਾਂਦੇ, ਅਸੀਂ ਗੱਲ ਕਰਦੇ ਰਹੇ ਆ, ਇਹ ਨਹੀਂ ਗੱਲ ਨਹੀਂ ਕੀਤੀ, ਠੀਕ ਆ ਜੀ, ਗੱਲ ਕਰਦੇ ਰਹੇ ਆ ਵੀ ਆਪਾਂ ਇਹਨੂੰ ਕਿਸੇ ਤਰੀਕੇ ਨਾਲ ਹੱਲ ਕਰੀਏ। ਪਰ ਹੁਣ ਜੇ ਅੱਗੇ ਕੋਈ ਸੁਣੂਗਾ ਤਾਂ ਤਾਂ ਹੀ ਆ ਨਾ, ਜੇ ਸੁਣੂਗਾ ਆਪਾਂ ਤਾਂ ਕਹਿ ਸਕਦੇ ਆ। ਅਸੀਂ ਤਾਂ ਆਪਣੇ ਲੋਕਾਂ ਨਾਲ ਆ, ਲੋਕ ਸਾਨੂੰ ਕਹਿੰਦੇ, ਅਸੀਂ ਗਾਂਹ ਕਹਿੰਦੇ, ਕੋਈ ਨਹੀਂ, ਉਹਦਾ ਕੀ ਕਰ ਸਕਦੇ ਆ, ਅਸੀਂ ਤਾਂ ਬਹਿ ਹੀ ਸਕਦੇ ਆ ਨਾ ਘਰੇ। ਤੁਹਾਡੇ ਸਾਹਮਣੇ ਹੀ ਆ ਜੀ, ਆ ਸੁਲਤਾਨਪੁਰ ਹਲਕੇ ਦੇ ਵਿੱਚ ਮੈਂ ਜ਼ਿਲ੍ਹਾ ਪ੍ਰਧਾਨ ਨੂੰ ਕਹਿੰਦਾ, ਬੂਥ ਲਾ ਕੇ ਵਿਖਾਵੇ, ਹੁਣ ਦੱਸੇ, ਪਿੰਡਾਂ 'ਚ ਜਾ ਕੇ ਵਿਖਾਵੇ। ਇਹ ਧਮਕੀ ਨਹੀਂ ਮੈਂ ਵਿਰੋਧ ਕਰਨਾ, ਲਾ ਕੇ ਵਿਖਾਵੇ। ਗੱਲ ਆ ਨਾ, ਪਾਰਟੀ 'ਚ ਕਿਸੇ 'ਚ ਵੀ ਆਪਾਂ ਕਿਸੇ ਪਾਰਟੀ 'ਚ ਹੋਈਏ, ਕਿਸੇ ਧੜੇ 'ਚ ਹੋਈਏ, ਬੰਦਾ ਵਿਸ਼ੇਸ਼ ਨਹੀਂ ਹੁੰਦਾ, ਪਾਰਟੀ ਵਿਸ਼ੇਸ਼ ਹੁੰਦੀ ਹੈ। ਤੇ ਜੇਕਰ ਪਾਰਟੀ 'ਚ ਰਹਿ ਕੇ ਆਪਾਂ ਪਾਰਟੀ ਦੇ ਪਿੱਠ 'ਚ ਛੁਰਾ ਮਾਰਾਂਗੇ ਨਾ, ਇਦੋਂ ਵੱਡਾ ਕਿਰਤਘਣ ਬੰਦਾ ਨਹੀਂ ਹੋ ਸਕਦਾ। ਇਸ ਕਰਕੇ ਇਹ ਜਿਹੜੇ ਸਵਾਲ ਆ, ਤੁਸੀਂ ਕਿਤੇ ਸੀਨੀਅਰ ਲੀਡਰਸ਼ਿਪ ਆ ਬੀਜੇਪੀ ਦੀ ਕਪੂਰਥਲੇ ਦੀ, ਠੀਕ ਆ, ਉਹਨਾਂ ਨੂੰ ਜਾ ਕੇ ਇਹ ਗੱਲਾਂ ਪੁੱਛਿਓ, ਠੀਕ ਆ ਜੀ। ਇਹ ਗੱਲਾਂ ਮੈਂ ਸੋਮ ਪ੍ਰਕਾਸ਼ ਜੀ ਨੂੰ ਵੀ ਸਾਰੀਆਂ ਦੱਸੀਆਂ, ਮੰਤਰੀ ਸਾਹਿਬ ਦੇ ਧਿਆਨ 'ਚ ਵੀ ਲਿਆਂਦੀਆਂ, ਇਹ ਨਹੀਂ ਧਿਆਨ 'ਚ ਨਹੀਂ ਲਿਆਂਦੀ ਗੱਲ।
ਤੁਸੀਂ ਪਹਿਲਾਂ
ਇੱਥੇ ਕੋਈ ਨਾ ਕੋਈ ਚੰਗਾ ਮਾੜਾ ਸਿਰਫ ਕਿਉਂ ਨਹੀਂ ਆਇਆ ਵੀ ਕਰਨ ਆ ਇੱਥੇ। ਹੁਣ ਇਹ ਤਾਂ ਇਹ ਦੱਸੋ ਵੀ ਈਰਖਾ ਕੀ ਆ ਮੇਰੇ ਨਾਲ? ਮੇਰੀ ਤਾਂ ਕੋਈ ਇਹਦੇ ਨਾਲ ਨਿੱਜੀ ਨਹੀਂ, ਮੈਂ ਤਾਂ ਵੱਡਾ ਭਰਾ ਸਮਝਦਾ ਸੀਗਾ, ਠੀਕ ਆ, ਮੇਰੀ ਤਾਂ ਕੋਈ ਇਹਦੇ ਨਾਲ ਹੈ ਹੀ ਨਹੀਂ ਸੀਗੀ। ਸਗੋਂ ਇਹਦੀ ਪ੍ਰਧਾਨਗੀ ਦੇ ਵਿੱਚ ਵੀ ਕਹੀਏ ਵੀ ਅਸੀਂ ਇਹਦਾ ਸਾਥ ਹੀ ਦਿੱਤਾ ਹੋਣਾ।
ਮਾਨ ਸਾਹਿਬ,
ਗੱਲ ਹੀ ਕਰਦੇ ਆ, ਜਿਹੜੇ ਬੰਦਿਆਂ ਨੂੰ ਅੱਗੇ ਕੀਤਾ ਉਹਨਾਂ ਦਾ ਇਤਿਹਾਸ ਕੱਢੋ। ਮੇਰੇ ਕਹਿਣ ਨਾਲ ਕਿਸੇ ਨੇ ਚੋਰ ਨਹੀਂ ਹੋ ਜਾਣਾ। ਰਾਤ ਨੂੰ ਆਪਾਂ ਸਾਬਕਾ ਐਮਐਲਏ ਦੇ ਘਰੇ ਦੀਵਾਲੀ ਦੇ ਕੇ ਆਉਣੇ ਆ, ਮੌਜੂਦਾ ਐਮਐਲਏ ਉਹਨੂੰ ਘਰੇ ਰੋਟੀ ਖਵਾਉਣੇ ਆ, ਸੱਜਣ ਸਿੰਘ ਨੂੰ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਲਾਉਂਦੀ ਆ। ਅਖਬਾਰ 'ਚ ਸ਼ਰੇਆਮ ਆਪਾਂ ਕਹਿ ਰਹੇ ਹਾਂ ਆਮ ਆਦਮੀ ਪਾਰਟੀ ਨੇ ਬੜਾ ਚੰਗਾ ਕੀਤਾ, ਤੇ ਖੋਜੇ ਵਾਲੇ ਨੂੰ ਜ਼ਿੰਮੇਵਾਰੀ ਦੇਣ ਡਿਆ, ਕੀ ਹੈ ਇਹ? ਤਾਂ ਆਪਾਂ ਸਮਝਦਾਰ ਆ ਨਾ, ਠੀਕ ਹੈ ਜੀ। ਉੱਥੇ ਆਪਾਂ ਮੀਟਿੰਗਾਂ ਕਰ ਰਹੇ ਆ ਜਿੱਥੇ, ਠੀਕ ਹੈ, ਕਿਸੇ ਨਾਲ ਮੇਰਾ ਕੋਈ ਜੱਦੀ ਨਹੀਂ ਹੈਗਾ, ਕੋਈ ਮੇਰਾ ਕੋਈ ਇਹਨਾਂ ਨੇ ਕੋਈ ਪੈਲੀ ਨਹੀਂ ਵਾਹੀ ਜਾਂ ਵੱਟ ਨਹੀਂ ਵਾਹੀ, ਸਿਰਫ ਇੱਕ ਉਹ ਗੱਲ ਹੁੰਦੀ ਹੈ ਪ੍ਰੋਟੋਕਾਲ ਦੀ। ਜੇ ਮੈਂ ਸਹੀ ਨਹੀਂ ਹੈਗਾ, ਠੀਕ ਆ, ਮੇਰੇ 'ਚ ਕਮੀਆਂ ਹੋਣਗੀਆਂ, ਮੇਰੇ 'ਚ ਵੀ ਲੱਖ ਹੋਣਗੀਆਂ, ਪਰ ਮੈਂ ਪਾਰਟੀ ਨਾਲ ਗਦਾਰੀ ਨਹੀਂ ਕਰਦਾ। ਜਿੰਨਾ ਚਿਰ ਮੈਂ ਰਿਹਾ, ਜਿਹੜੇ ਜਿੱਥੇ ਵੀ ਰਿਹਾ, ਹਿੱਕ ਠੋਕ ਕੇ ਰਿਹਾ, ਇੱਕ ਝੰਡੇ ਥੱਲੇ ਰਿਹਾ, ਤੇ ਗਾਂਹ ਵੀ ਇਦਾਂ ਹੀ ਰਹੂ, ਮਰਦੇ ਦਮ ਤੱਕ ਇਦਾਂ ਹੀ ਰਹੂਗਾ।
ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਆਪਣੇ ਬੀਜੇਪੀ ਦੇ ਹਲਕਾ ਇੰਚਾਰਜ ਸਾਬਕਾ ਕਰਨਜੀਤ ਸਿੰਘ ਆਲੀ ਹੋਣਾਂ ਨੇ।
ਅੱਛਾ ਜੀ।
ਤੇ ਉਹਨਾਂ ਨੇ
ਇਹ ਪ੍ਰੈਸ ਕਾਨਫਰੰਸ ਵਿੱਚ ਕੋਈ ਇਲਜ਼ਾਮ ਲਗਾਇਆ ਕਿ ਤੁਸੀਂ ਪਾਰਟੀ ਦੇ ਪੁਰਾਣੇ ਵਰਕਰਾਂ ਨੂੰ ਛੱਡ ਕੇ, ਕੰਮ ਕਰਨ ਵਾਲੇ ਵਰਕਰਾਂ ਨੂੰ ਛੱਡ ਕੇ ਨਵੇਂ ਵਰਕਰਾਂ ਨੂੰ ਮਾਨਤਾ ਦੇ ਰਹੇ ਹੋ। ਇਸ ਕਰਕੇ ਉਹ ਅੱਜ ਉਹਨਾਂ ਕਿਹਾ ਵੀ ਅਸੀਂ ਅਸਤੀਫਾ ਦੇਣ ਲੱਗੇ ਹਾਂ ਸਾਰੀ ਟੀਮ ਆਪਣੀ ਮਿਲ ਕੇ।
ਅੱਛਾ। ਪਹਿਲੀ ਗੱਲ ਜੀ, ਮੇਰੇ ਕੋਲ ਕਿਸੇ ਦਾ ਅਸਤੀਫਾ ਨਹੀਂ ਆਇਆ ਹਾਲੇ ਤੱਕ ਜੀ।
ਅੱਛਾ ਜੀ।
ਦੂਜੀ ਗੱਲ ਇਹ ਹੈ ਕਿ ਕਰਨ ਮੇਰਾ ਛੋਟਾ ਭਰਾ ਆ।
ਹਾਂਜੀ।
ਉਹਨੂੰ ਮੈਂ ਪਹਿਲਾਂ ਵਾਈਸ ਪ੍ਰਧਾਨ ਬਣਾਇਆ ਜ਼ਿਲ੍ਹੇ ਦਾ, ਫੇਰ ਉਹਨੂੰ ਹਲਕਾ ਇੰਚਾਰਜ ਬਣਾਇਆ।
ਹਾਂਜੀ।
ਫੇਰ ਉਹਨੂੰ ਮੈਂ ਜਦੋਂ ਬਾਹਰ ਅਮਰੀਕਾ ਗਿਆ ਤੇ ਮੈਂ ਉਹਨੂੰ ਕਾਰਜਕਾਰੀ ਪ੍ਰਧਾਨ ਬਣਾ ਕੇ ਗਿਆ ਆਪਣੀ ਜਗ੍ਹਾ।
ਅੱਛਾ ਜੀ।
ਹੁਣ ਇਹ ਤੋਂ ਬਾਅਦ ਆਪਾਂ ਹੋਰ ਭਰਾ ਛੋਟੇ ਨੂੰ ਕੀ ਬਣਾ ਸਕਦੇ ਹਾਂ ਜੀ?
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ।
ਹਾਂਜੀ ਹਾਂਜੀ।
ਬਾਕੀ ਭਾਈ ਪਾਰਟੀ ਮੰਗਦੀ ਹੈ ਕੰਮ ਜੀ।
ਹਾਂਜੀ।
ਠੀਕ ਹੈ ਜੀ। ਹੁਣ ਪਾਰਟੀ ਚਲਾਉਣੀ ਜ਼ਿਲ੍ਹਾ ਪ੍ਰਧਾਨ ਦਾ ਕੰਮ ਆ, ਉਹਨੇ ਹਰ ਇੱਕ ਨੂੰ ਆਪਣੀ ਜਗ੍ਹਾ ਰੱਖਣਾ ਹੁੰਦਾ, ਪਰਿਵਾਰ ਹੁੰਦਾ ਇੱਕ।
ਠੀਕ ਹੈ ਜੀ।
ਠੀਕ ਹੈ ਜੀ। ਤੇ ਪਰਿਵਾਰ ਦੇ ਵਿੱਚ ਵਾਧੇ ਘਾਟੇ ਹੁੰਦੇ ਰਹਿੰਦੇ ਆ, ਕੋਈ ਗੱਲ ਨਹੀਂ, ਪਰ ਆਪਾਂ ਛੋਟਾ ਵੀਰ ਹੈ, ਕੋਈ ਗੱਲ ਨਹੀਂ, ਫਿਰ ਕੀ ਹੋਇਆ ਜੇ ਉਹਨੇ ਮੇਰੇ ਖਿਲਾਫ ਕੋਈ ਬੋਲ ਵੀ ਦਿੱਤਾ ਤਾਂ ਕੋਈ ਗੱਲ ਨਹੀਂ ਯਾਰ, ਆਪਣਾ ਭਰਾ ਆ, ਕੋਈ ਗੱਲ ਨਹੀਂ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਪਰ ਪਾਰਟੀ ਜਿਹੜੀ ਆ, ਪਾਰਟੀ ਭਾਈ ਹੁਣ ਤੈਨੂੰ ਪਤਾ ਇਲੈਕਸ਼ਨ ਸਿਰ ਤੇ ਪਾਰਟੀ ਕੰਮ ਮੰਗਦੀ ਆ।
ਹਾਂਜੀ।
ਜਦੋਂ ਕਿਸੇ ਨੇ ਕੋਈ ਮਨ ਬਣਾ ਲਿਆ ਆਪਣੇ ਵਿੱਚ ਹੋਰ ਕਿਸੇ ਪਾਰਟੀ ਜੁਆਇਨ ਕਰਨੀ, ਜੋ ਮਰਜ਼ੀ ਬੋਲੀ ਜਾਵੇ ਭਾਜੀ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ।
ਹਨਾ, ਪਰ ਮੇਰੇ ਵੱਲੋਂ ਉਹਦੇ ਖਿਲਾਫ ਕੋਈ ਐਸੀ ਕੋਈ ਟਿੱਪਣੀ ਨਹੀਂ ਹੈ। ਛੋਟਾ ਵੀਰ ਹੈ, ਹਮੇਸ਼ਾ ਰਹੂਗਾ।
ਠੀਕ ਹੈ ਜੀ, ਠੀਕ।